ਪਹਿਲਾਂ ਉਹਨੂੰ ਪਾੜਿਆ ਵਾ, ਫਿਰ ਸਾੜ ਕੇ ਸਵਾਹ ਜਿਹੜੀ ਉਹ ਸੁੱਟ ਕੇ ਆਏ ਆ।
ਰੂੜੀ ਸੁੱਟਿਆ,
ਇਹ ਉਹਦੀ ਬੇਟੀ ਕਹਿ ਰਹੀ ਆ ਕਿ ਮੇਰੀ ਮੰਮਾ ਨੇ ਘਰ ਫੋਟੋਆਂ ਸਾੜੀਆਂ। ਜੇ ਕਿ ਉੱਥੇ ਪਿੰਡ ਸਾਰਾ ਇਕੱਠਾ ਹੋ ਕੇ ਉਹ ਬੀਬੀ ਦੇ ਦਿਵਾਲੇ ਹੋਇਆ ਸੀ, ਜੇ ਕਿਸੇ ਬੰਦੇ ਨੇ ਉਹ ਇਤਲਾਹ ਕਰਤੀ ਆ ਕਿ ਇੱਥੇ ਪਿੰਡ ਸਾਰਾ ਉਹ ਬੀਬੀ ਦੇ ਦਿਵਾਲੇ ਹੋਇਆ ਵਾ, ਕੋਈ ਘਟਨਾ ਨਾ ਹੋ ਜੇ ਗਲਤ, ਬੀਬੀ ਨੂੰ ਨੁਕਸਾਨ ਨਾ ਪਹੁੰਚ ਜੇ, ਤੇ ਇਸ ਕਰਕੇ ਜੇ ਕਿਸੇ ਨੇ ਇਨਫੋਰਮ ਕਰਤਾ ਪੁਲਿਸ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੇ ਜਾ ਕੇ ਉੱਥੇ ਮੌਕੇ ਤੇ ਬੀਬੀ ਨੂੰ ਫੜ ਲਿਆ ਵਾ, ਲੈ ਆਂਤਾ ਵਾ, ਤੇ ਫਿਰ ਹੁਣ ਪੁਲਿਸ ਪ੍ਰਸ਼ਾਸਨ ਇਹ ਮੰਗ ਕਰ ਰਿਹਾ ਕਿ ਉਹ ਬੰਦਾ ਲਿਆਓ ਜੀ। ਜੇ ਕੋਈ ਇਨਫੋਰਮ ਕਰਦਾ ਜ਼ੁਲਮ ਹੋਣ ਲੱਗਿਆ ਜਾਂ ਜ਼ੁਲਮ ਹੋ ਚੁੱਕਾ, ਜੇ ਕੋਈ ਇਨਫੋਰਮ ਕਰਦਾ, ਪੁਲਿਸ ਦੀ ਮਦਦ ਕਰਦਾ, ਫਿਰ ਉਹ ਲਾਸਟ ਤੱਕ ਉਹਨੂੰ ਮਤਲਬ ਇੰਨਾ ਕੁ ਘਸੀਟਿਆ ਜਾਂਦਾ ਕਿ ਉਹ ਮਤਲਬ ਉਹ ਭੱਜ ਜਾਏ ਆਪਣੇ।
ਦਬਾਇਆ ਜਾਂਦਾ ਕਿ ਯਾਨੀ ਕਿ ਗਾਂਹ ਕੋਈ ਕਾਰਵਾਈ। ਫੋਟੋਆਂ ਉਹਨੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀਆਂ ਲਾਈਆਂ ਸਨ ਤੇ ਉਹਦੀ ਨੂੰਹ ਨੇ ਫੜ ਕੇ ਫੋਟੋਆਂ ਪਾੜ ਕੇ ਸੁੱਟ ਦਿੱਤੀਆਂ, ਮੁੜ ਕੇ ਘਰੇ ਘਰ ਲਿਆ ਕੇ ਤੇ ਸੰਸਕਾਰ ਕਰ ਦਿੱਤਾ, ਜਿਹੜਾ ਬਰਦਾਸ਼ਤ ਕਰਨ ਤੋਂ ਬਾਹਰ ਆ, ਕਿਉਂਕਿ ਇਹ ਜਿਹੜੀ ਰੀਨੂ ਆ ਇਹ ਯਿਸੂ ਮਸੀਹ ਨੂੰ ਮੰਨਣ ਵਾਲੀ ਆ, ਇਹ ਪਾਦਰੀ ਬਣੀ ਆ, ਆਪਣੇ ਆਪ ਨੂੰ ਪਿੰਡਾਂ 'ਚ ਪ੍ਰਚਾਰ ਕਰਦੀ ਆ ਤੇ ਲੋਕਾਂ ਨੂੰ ਕਹਿੰਦੀ ਹੈ ਕਿ ਸ਼ੈਤਾਨ ਦੀਆਂ ਫੋਟੋਆਂ ਲਾ ਦਿੱਤੀਆਂ ਜਾਣ।
ਗਲਤੀ ਉਹ ਭੈਣ ਨੂੰ ਇੱਕ ਭੈਣ ਹੈ, ਚਲੋ ਸਾਡੀ ਮੈਂ ਭੈਣ ਕਹਿ ਕੇ ਆਪਾਂ ਤੁਹਾਨੂੰ ਦੱਸਦੇ ਗਲਤੀ ਕੀ ਹੁੰਦੀ ਤੇ ਗੁਨਾਹ ਕੀ ਹੁੰਦਾ।
ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਆ।
ਜਿਹੜਾ ਕੋਈ
ਕਿ ਵੇਖੋ, ਮੁੱਦਾ ਇਹ ਨਹੀਂ ਹੁੰਦਾ ਵੀ ਕੀ ਨਾਲ ਦਾ ਹੁਣ ਆਪਾਂ ਕੀ ਲੱਭਣਾ ਕੀ ਨਹੀਂ ਲੱਭਣਾ। ਗੱਲ ਇਹ ਵਾ ਕਿ ਵੇਖੋ, ਪਹਿਲੀ ਪਾਤਸ਼ਾਹੀ ਗੁਰੂ ਨਾਨਕ ਪਾਤਸ਼ਾਹੀ ਦਾ ਜਿਹੜਾ ਪੋਸਟਰ, ਪਹਿਲੇ ਤੇ ਆਪਾਂ ਇਹਨੂੰ ਮੁੱਦੇ ਨੂੰ ਚੁੱਕਤਾ, ਸਾਰੇ ਮੇਰੇ ਧਿਆਨ ਨਾਲ ਸੁਣੋ। ਉਸ ਤੋਂ ਬਾਅਦ ਆਪਾਂ ਮੀਡੀਆ ਬੁਲਾ ਲਈ, ਮੀਡੀਆ ਨੇ ਵੀ ਪੇਜ ਤੇ ਚੁੱਕ ਕੇ ਆਪਣੇ ਪੇਜਾਂ ਤੇ ਪਾਤੀ। ਉਸ ਤੋਂ ਬਾਅਦ ਆਪਾਂ ਸੋਚਣ ਡਏ ਵੀ ਦਰਖਾਸਤ ਦਿੱਤੀ ਕਿੰਨੇ ਤੇ ਬਿਆਨ ਦਿੱਤੇ ਕਿੰਨੇ ਵਾ।
ਹਾਂਜੀ।
ਇਹ ਕਿੱਦਾਂ ਦੀ ਗੱਲ ਹੋਈ ਜੀ? ਇਹ ਕੋਈ ਘਰੇਲੂ ਮੁੱਦਾ ਥੋੜੀ ਵਾ ਕਿ ਮੁੜ ਕੇ ਇਹ ਜਾਂ ਤੇ ਤੁਸੀਂ ਪਹਿਲੇ ਹੀ ਆਪਣੇ ਲੱਗਦੇ ਸਰਪੰਚ ਸਾਹਿਬ ਕੋਲ ਜਾਓ, ਮੈਂਬਰਾਂ ਕੋਲ ਜਾਓ, ਬੈਠ ਕੇ ਗੱਲ ਸੁਲਝਾਓ, ਪੰਥ ਕੋਲ ਨਾ ਆਉਣ ਦੋ, ਜਥੇਬੰਦੀਆਂ ਕੋਲ ਨਾ ਆਉਣ ਦੋ। ਮੁੜ ਕੇ ਲੋਕਾਂ ਨੇ ਕਿਹਨਾਂ ਨੂੰ ਲਾਹਨਤਾਂ ਪਾਉਣੀਆਂ? ਜਥੇਬੰਦੀਆਂ ਨੂੰ। ਲੈ ਏਦਾਂ ਕਮੈਂਟ ਪੜੋ ਬਾਅਦ ਵਿੱਚ, ਜਾਂ ਤੁਸੀਂ ਪਹਿਲਾਂ ਗੱਲ ਛੇੜੋ ਨਾ ਤੇ ਫੇਰ ਪਰਚਾ ਉਹਨਾਂ ਉੱਤੇ ਅਸੀਂ ਕਰਾਉਣਾ ਖਲੋ ਕੇ ਜਿਨ੍ਹਾਂ ਨੇ ਇਹ ਗੱਲ ਦਾ ਮੁੱਦਾ ਚੁੱਕਿਆ, ਕਿਉਂਕਿ ਜਾਂ ਤੇ ਦੋਸ਼ੀ ਦਾ ਪਰਚਾ ਹੋਣਾ ਚਾਹੀਦਾ ਜਾਂ ਜਿੰਨੇ ਇਹ ਮੁੱਦਾ ਧਾਰਮਿਕ ਬਣਾਇਆ ਉਹ ਤੇ ਹੋਣਾ ਚਾਹੀਦਾ ਵਾ।
ਜੇ ਹੁਣ ਤੁਸੀਂ ਸਟੈਂਡ ਲਿਆ ਤੇ ਸਟੈਂਡ ਤੇ ਰਹੋ, ਉਹਦਾ ਬਿਆਨ ਤੇ ਗਵਾਹੀ ਤੇ ਰਹੋ, ਭੱਜੋ ਨਾ। ਇੱਕ ਮਿੰਟ ਨਹੀਂ ਬਾਬਾ ਜੀ, ਸਾਨੂੰ ਪਹਿਲਾਂ ਬੁਲਾ ਕੇ ਸਾਡੀ ਇਹਨੇ ਵੀਡੀਓ ਮੀਡੀਆ 'ਚ ਲੈ ਕੇ ਬਾਅਦ ਚ ਮੁੱਕਰ ਮੁੱਕਰ ਡੇ।
ਮੁੱਦਾ ਇਹ ਨਹੀਂ ਹੁਣ ਵੀ ਫੋਟੋ ਪਾੜੀ, ਸੰਸਕਾਰ ਕੀਤਾ, ਅਦਮਣਾ ਕੀਤਾ ਜਾਂ ਕਿੱਦਾਂ ਕੀਤਾ, ਮੁੱਦਾ ਇਹ ਬਿਲਕੁਲ ਨਹੀਂ। ਮੁੱਦਾ ਹੁਣ ਇਹ ਵਾ ਵੀ ਇਹ ਗੱਲ ਚੁੱਕੀ ਕਿੰਨੇ ਆ, ਇਹ ਗੱਲ ਹੁਣ ਦਬੋਚੀ ਕਿਉਂ ਜਾ ਰਹੀ ਆ?
ਆ ਚੁੱਕਣ ਤੇ ਉਹਨਾਂ ਨੂੰ ਪਤਾ ਹੋਣਾ ਨਾ ਕੋਈ ਹੋਵੇ, ਦੱਸੇ ਕੋਈ ਨਾ।
ਧਰਮ ਦੇ ਉੱਤੇ ਪਹਿਲਾਂ ਟਿੱਪਣੀ ਕੀਤੀ ਕਿੰਨੇ ਤੇ ਹੁਣ ਦਬੋਚੀ ਕਿਉਂ ਜਾ ਰਹੀ ਆ?
ਬਾਬਾ ਜੀ ਦੱਸੇ ਫੇਰ ਹੀ ਕੋਈ ਨਾ।
ਹੁਣ ਜਿੰਨੇ ਪਹਿਲਾਂ ਇਹ ਗੱਲ ਚੁੱਕੀ ਆ, ਮੀਡੀਆ ਤੱਕ ਪਹੁੰਚਾਈ ਆ, ਜਾਂ ਤੇ ਫਿਰ ਇਹ ਕਿਸੇ ਦੀ ਸਾਜ਼ਿਸ਼ ਆ,
ਇਹ ਜਿੱਦਾਂ ਨਾ ਪਿੱਛੇ ਰਾਤ ਅਸੀਂ ਅੱਗੇ ਪਿੰਡ ਵਾਲਿਆਂ ਸੀ ਤੇ ਬਾਬਾ ਜੀ ਇਹੋ ਦੱਸਾਂ।
ਜਾਂ ਫਿਰ ਕਿਸੇ ਨਾ ਕਿਸੇ ਦੀ ਸਾਜ਼ਿਸ਼ ਆ ਵੀ ਗੱਲ ਛੇੜੋ, ਸਿੱਖਾਂ ਨੂੰ ਛੇੜੋ, ਧਰਮ ਨੂੰ ਛੇੜੋ।
ਹੁਣ ਇੱਕ ਜਗ੍ਹਾ ਜੁਰਮ ਹੋਣ ਡਿਆ, ਤਲਾਕ
ਤੇ ਜੇ ਹੁਣ ਛਿੜੀ ਆ, ਇਹ 1% ਵੀ ਨਹੀਂ ਠੰਡੀ ਪੈਣੀ ਚਾਹੀਦੀ, ਜਾਂ ਜਿੰਨੇ ਛੇੜੀ ਉਹ ਤੇ ਕਾਰਵਾਈ ਹੋਊ,
ਕਰਦਾ ਵੀ ਤੂੰ ਇਹ ਤੋਰੇ ਸਾਨੂੰ ਦੱਸ, ਉਹਦਾ ਫਰਜ਼ ਵਾ ਦੱਸਣਾ, ਉਹਨੇ ਵਧੀਆ ਕੀਤਾ ਇਤਲਾਹ ਦਿੱਤੀ।
ਜਾਂ ਜਿੰਨੇ ਦਰਖਾਸਤ ਦਿੱਤੀ ਆ, ਜਾਂ ਜਿੰਨੇ ਪ੍ਰਸ਼ਾਸਨ ਨੂੰ, ਜਾਂ ਜਿੰਨੇ ਪ੍ਰਸ਼ਾਸਨ ਨੂੰ, ਜਾਂ ਜਿੰਨੇ ਫੋਨ ਕੀਤਾ ਪ੍ਰਸ਼ਾਸਨ ਨੂੰ ਪਹਿਲ ਦੇ ਆਧਾਰ ਦੇ ਉੱਤੇ, ਜਾਂ ਉਹ ਤੇ ਅਸੀਂ ਕਾਰਵਾਈ ਕਰਵਾ ਕੇ ਉੱਠਣੀ ਜੋ।
ਜੇ ਜਦੋਂ ਗਵਾਹ ਦੋਏ ਨੇ ਗਵਾਹੀ ਤੇ ਗਵਾਹ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਪਰਚਾ ਹੋਣਾ ਚਾਹੀਦਾ।
ਨਹੀਂ ਚੇਅਰਮੈਨ ਸਾਹਿਬ, ਗੱਲ ਸੁਣੋ,
ਉਹ ਬੰਦੇ ਨੇ ਤੇ ਸਿਰਫ ਕਾਨੂੰਨ ਨੂੰ ਇਤਲਾਹ ਕੀਤੀ ਆ ਕਿ ਉੱਥੇ ਇਸ ਤਰ੍ਹਾਂ ਕੁਝ ਹੋਇਆ ਵਾ,
ਬਾਬਾ ਜੀ ਇਤਲਾਹ ਕੀਤੀ ਆ ਉਹਨੇ,
ਤੇ ਚੰਗਾ
ਕੋਈ
ਉਹਨੇ ਵਧੀਆ ਕੀਤਾ ਵਾ।
ਕੀਤਾ ਉਹਨੇ ਇਤਲਾਹ ਦੇ ਦਿੱਤੀ ਆ, ਵਧੀਆ ਕੀਤਾ ਵਾ, ਇੱਥੇ ਨਾ
ਘਟਨਾ ਨਾ ਵਾਪਰੇ,
ਜਦੋਂ ਮੌਕੇ ਦੇ ਗਵਾਹ
ਕਰਾ ਦਈਏ ਆਪਾਂ।
ਉਹ ਬੰਦੇ ਦਾ ਕਰੋ ਓਕੇ।
ਗਵਾਹੀ ਦੇ ਰਹੇ ਨੇ,
ਉਹਨੇ ਤੇ ਇੰਨਾ ਕੁ ਉਹਨੇ ਕਿ ਇੰਨਾ ਬੜਾ ਉਹਨੇ ਦੱਸ ਤੇ ਦਿੱਤਾ ਵਾ, ਗੱਲ ਇੱਥੇ ਤਾਂ ਹੀ ਆਈ ਆ।
ਤੁਸੀਂ ਦੋਸ਼ੀ ਲੱਭ ਲਏ ਆ ਨਾ, ਦੋਸ਼ੀ ਵਿੱਚ ਹੀ ਖੜੇ ਆ ਤੇ ਬਣਦੀ ਕਾਨੂੰਨੀ ਕਾਰਵਾਈ ਹੋਵੇ ਜੀ।
ਕਿਉਂਕਿ ਜਦੋਂ ਸਾਰੇ ਪਿੰਡ ਨੇ ਉਹ ਬੀਬੀ ਨੂੰ ਘੇਰਿਆ ਸੀ ਨਾ, ਸਾਰੇ ਪਿੰਡ ਨੇ
ਕਾਨੂੰਨੀ ਉਹ ਤੇ ਜ਼ਰੂਰੀ ਬਿਆਨਾਂ ਦੇ ਨਹੀਂ, ਆਪਾਂ ਵੀ ਦੇ ਸਕਦੇ ਬਿਆਨ,
ਸਾਰੇ ਪਿੰਡ ਨੇ ਉਹਨੇ ਵਧੀਆ ਕੀਤਾ
ਦੋ ਬਿਆਨ ਜਿਹੜਾ ਮਰਜ਼ੀ ਦੋ।
ਉਹਦੇ ਇਕੱਲੇ ਦਾ ਬਿਆਨ ਤੇ ਜਿਹੜਾ ਮਰਜ਼ੀ ਦੇ ਸਕਦਾ, ਤੁਸੀਂ ਵੀ ਜੁਰਮ ਆਖਿਆ ਬਿਆਨ ਦੇ ਸਕਦੇ, ਤੁਹਾਡੇ ਆਧਾਰ ਤੇ ਪਰਚਾ ਵੀ ਦਰਜ ਹੋ ਸਕਦਾ ਵਾ।
ਬਾਬਾ ਜੀ, ਕੋਈ ਗਲਤ ਨਾ ਹੋ ਜੇ, ਪਿੰਡ ਜਿਹੜਾ ਭੜਕਿਆ ਹੋਇਆ ਉਹ ਬੀਬੀ ਨੂੰ ਕੋਈ ਨੁਕਸਾਨ ਨਾ
ਬਿਲਕੁਲ
ਪਰਚਾ ਪੁਲਿਸ ਆਪਣੇ ਵੱਲੋਂ ਵੀ ਕਰ ਸਕਦੀ ਆ।
ਪਹੁੰਚਾਏ, ਇਸ ਕਰਕੇ ਉਹਨੇ ਪ੍ਰਸ਼ਾਸਨ ਨੂੰ ਇਤਲਾਹ ਕੀਤੀ ਆ, ਉਹਨੇ ਵਧੀਆ ਕੀਤਾ ਵਾ।
ਉਹਨੇ ਇਤਲਾਹ ਦਿੱਤੀ ਹੈ, ਉਹਨੇ ਮਤਲਬ ਆਪਣੇ ਵੱਲੋਂ ਵਧੀਆ ਕੀਤਾ ਵੀ ਕੋਈ ਜਿੱਥੇ ਜਾ ਕੇ ਉਹਨੂੰ ਕੋਈ ਗਲਤੀ ਦਾ ਮਾੜਾ ਮੂੰਹ ਨਾ ਦੇਵੇ।
ਪ੍ਰਸ਼ਾਸਨ ਵੀ ਇਸ ਮੁੱਦੇ ਨੂੰ ਦਬੋਚਣ ਦੀ ਕੋਸ਼ਿਸ਼ ਕਰਨ ਡਿਆ ਵਾ, ਇਹ ਕਹਿ ਕਹਿ ਕੇ ਕਿ ਉਹਦੇ ਉੱਤੇ ਚਿੱਟੇ ਦਾ ਪਰਚਾ ਵਾ।
ਕੀ ਰੀਨੂ ਨਾਂ ਦਾ? ਰੀਨੂ ਛੋਟਾ ਨਾਂ ਹੈ? ਨਹੀਂ, ਛੋਟਾ ਨਾਂ, ਛੋਟਾ
ਹੁਣ ਵੇਖੋ ਜੀ, ਜਿਹਦੇ ਉੱਤੇ
ਨਹੀਂ, ਸੰਦੀਪ ਆ।
ਨਾਂ ਰੀਨੂ ਹੈ ਨਾ,
ਨਹੀਂ ਨਹੀਂ, ਸੰਦੀਪ ਆ।
ਕੋਈ ਪਰਚਾ ਭਾਵੇਂ ਕਿਸੇ ਚੀਜ਼ ਦਾ ਵਾ, ਉਹਨੂੰ ਪੁਲਿਸ ਵਾਲੇ ਅੰਦਰ ਸੁੱਟੇ, ਉਹਨੇ ਆਪਣਾ ਕ੍ਰਾਈਮ ਕੱਟ ਲਿਆ ਹੋਊਗਾ, ਉਹਨੇ
ਉਹ ਖਲੋ ਤੇ ਜਾਵੇ। ਤੇ ਮੰਮੀ ਦਾ ਨਾਂ ਕੀ ਹੈ? ਰੀਨੂ। ਰੀਨੂ ਕਹਿੰਦੇ, ਕੀ ਕਹਿੰਦੇ
ਬਾਬਾ ਜੀ ਉਹ ਆਪਣੀ ਸਜ਼ਾ ਭੁਗਤ ਕੇ
ਆਪਣੀ ਸਜ਼ਾ, ਉਹ
ਉਹ
ਬਾਹਰ ਆਇਆ ਵਾ।
ਆਪਣਾ ਜੁਰਮ
ਜੇ ਉਹ ਆਪਣਾ
ਤੈਨੂੰ ਪੁੱਛਣ ਡਿਆ ਕੀ ਨਾਂ
ਕੱਟ ਕੇ ਆਇਆ ਹੋਊਗਾ।
ਕੋਈ ਇੱਕ
ਕਹਿੰਦੇ ਆ?
ਇਹ ਨਹੀਂ ਵੀ ਉਹਦੇ ਉੱਤੇ ਕੋਈ ਪਰਚਾ ਵਾ ਤੇ ਉਹ ਕੋਈ
ਚੰਗਾ ਕਰਮ ਕਰਦਾ, ਜੇ ਉਹ ਜ਼ਿੰਦਗੀ 'ਚ ਇੱਕ ਗਲਤ ਕਰ ਲੈਂਦਾ, ਬਾਅਦ 'ਚ ਚੰਗਾ ਕਰਦਾ, ਤੇ ਆਪਾਂ
ਰੀਨੂ
ਧਰਮ ਤੇ
ਉਹਨੂੰ ਉਹਦਾ
ਕਹਿੰਦੇ ਆ,
ਕੋਈ ਟਿੱਪਣੀ ਨਹੀਂ ਕਰ ਸਕਦਾ।
ਗਲਤੀ ਹੀ ਕਿਉਂ ਗਿਣਾ ਰਹੇ ਆ?
ਧਰਮ ਸਾਰਿਆਂ ਦਾ ਵਾ, ਹਰ ਕੋਈ ਧਰਮ ਦੀ ਟਿੱਪਣੀ ਕਰ ਸਕਦਾ ਵਾ।
ਰੀਨੂ ਮਸੀਹ, ਰੀਨੂ ਰੀਨੂ ਕਹਿੰਦੇ ਆ।
ਹਾਂਜੀ, ਉਦਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਵੇਰਕੇ ਚੌਂਕੀ ਵਿੱਚ ਆਏ ਆ। ਰੀਨੂ ਨਾਂ ਦੇ ਇੱਕ ਔਰਤ, ਪਿੰਡ ਮੂਦਲਾ ਦੀ ਰਹਿਣ ਵਾਲੀ, ਸਹੁਰੇ ਦਾ ਨਾਂ ਤਰਲੋਕ ਸਿੰਘ, ਜਿਹੜਾ ਆਪਣਾ ਰਕਸ਼ਾ ਵਾ ਕੇ ਕਿਰਤ ਕਰਦਾ, ਉਹ ਗੁਰੂ ਰਾਮਦਾਸ ਦੇ ਘਰ ਮੰਨਦਾ ਹੈ। ਫੋਟੋਆਂ ਉਹਨੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੀਆਂ ਲਾਈਆਂ ਸਨ ਤੇ ਉਹਦੀ ਨੂੰਹ ਨੇ ਫੜ ਕੇ ਫੋਟੋਆਂ ਪਾੜ ਕੇ ਸੁੱਟ ਦਿੱਤੀਆਂ, ਮੁੜ ਕੇ ਘਰੇ ਘਰ ਲਿਆ ਕੇ ਤੇ ਸੰਸਕਾਰ ਕਰ ਦਿੱਤਾ, ਜਿਹੜਾ ਬਰਦਾਸ਼ਤ ਕਰਨ ਤੋਂ ਬਾਹਰ ਆ, ਕਿਉਂਕਿ ਇਹ ਜਿਹੜੀ ਰੀਨੂ ਆ ਇਹ ਯਿਸੂ ਮਸੀਹ ਨੂੰ ਮੰਨਣ ਵਾਲੀ ਆ, ਇਹ ਪਾਦਰੀ ਬਣੀ ਆ, ਆਪਣੇ ਆਪ ਨੂੰ ਪਿੰਡਾਂ 'ਚ ਪ੍ਰਚਾਰ ਕਰਦੀ ਆ ਤੇ ਲੋਕਾਂ ਨੂੰ ਕਹਿੰਦੀ ਹੈ ਕਿ ਸ਼ੈਤਾਨ ਦੀਆਂ ਫੋਟੋਆਂ ਲਾ ਦਿੱਤੀਆਂ ਜਾਣ।
ਗਲਤੀ ਉਹ ਭੈਣ ਨੂੰ, ਉਹ ਭੈਣ ਹੈ, ਚਲੋ ਸਾਡੀ ਮੈਂ ਭੈਣ ਕਹਿ ਕੇ ਆਪਾਂ ਤੁਹਾਨੂੰ ਦੱਸਦੇ ਗਲਤੀ ਕੀ ਹੁੰਦੀ ਤੇ ਗੁਨਾਹ ਕੀ ਹੁੰਦਾ।
ਇਹ ਬਰਦਾਸ਼ਤ ਕਰਨ ਤੋਂ ਬਾਹਰ ਹੀ ਆ।
ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਦਾ, ਅੰਗ ਪਾੜਦਾ, ਫੋਟੋਆਂ ਪਾੜਦਾ, ਕੁਝ ਏਦਾਂ ਦਾ ਕਰ ਦਿੰਦਾ, ਜਾਂ ਤੇ ਉਹ ਬਾਅਦ ਚ ਸਾਡੇ ਵੀਰ ਆ ਕੇ ਨਾਲ ਖੜ ਜਾਂਦੇ ਨੇ, ਕਹਿੰਦੇ ਜੀ ਉਹ ਮਾਫੀ ਮੰਗ ਲਿਆ। ਜੇ ਉਹਨੇ ਮਾਫੀ ਮੰਗਣੀ ਸੀ, ਉਹਨੂੰ ਪਤਾ ਵਾ ਵੀ ਇਹ ਚੀਜ਼ ਗਲਤ ਵਾ, ਉਹਨੇ ਪਹਿਲਾਂ ਕੀਤੀ ਕਿਉਂ? ਦੂਜੇ ਨੰਬਰ ਤੇ ਜਾਂ ਕਈ ਵਾਰ ਏਦਾਂ ਦਾ ਵੇਖਣ ਨੂੰ ਮਿਲ ਜਾ ਜੀ ਉਹ ਮਾਈਂਡਲੀ ਅਪਸੈਟ ਸੀ, ਜੇ ਉਹਨੂੰ ਪਤਾ ਨਹੀਂ, ਜੇ ਉਹ ਮਾਈਂਡਲੀ ਅਪਸੈਟ ਸੀ, ਉਹ ਕਿਸੇ ਟਰੱਕ 'ਚ ਕਿਉਂ ਨਹੀਂ ਵੱਜਿਆ, ਕਿਸੇ ਟ੍ਰੇਨ 'ਚ ਕਿਉਂ ਨਹੀਂ ਵੱਜਿਆ, ਕਿਸੇ ਦੇ ਵੱਟੇ ਕਿਉਂ ਨਹੀਂ ਉਹਨੇ ਮਾਰੇ? ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਕਿਉਂ ਲੱਭੇ ਬੇਅਦਬੀ ਕਰਨ ਨੂੰ? ਉਹਨੂੰ ਹੋਰ ਕੋਈ ਚੀਜ਼, ਉਹਨੂੰ ਕਿਸੇ ਦੇ ਬੰਦੇ ਦੀ, ਉਹਨੇ ਆਪਣੇ ਪਰਿਵਾਰ ਦੀ ਧੌਣ ਕਿਉਂ ਨਹੀਂ ਘੁੱਟਤੀ?
ਆਪਣੇ ਸਹੁਰੇ ਦੀ ਫੋਟੋ, ਆਪਣੇ ਸਹੁਰੇ ਦੀ ਫੋਟੋ ਪਾੜਦੇ, ਸਹੁਰੇ ਦੀ ਫੋਟੋ, ਸਹੁਰੇ ਦੀ ਫੋਟੋ ਪਾੜਦੀ, ਕੋਈ ਲੱਗੀ ਹੋਣੀ ਨਿਆਣਿਆਂ ਦੀ ਲੱਗੀ ਹੋਣੀ ਘਰ।
ਆਪਣੇ ਸਹੁਰੇ ਨੂੰ ਕਿਉਂ ਨਹੀਂ ਗਲ ਪੈ ਗਈ? ਆਪਣੇ ਸਹੁਰੇ ਨਾਲ ਲੜਦੀ। 5-6 ਸਾਲ ਤੋਂ ਉਹ ਆ ਕਹਿ ਰਿਹਾ ਮੈਂ ਸਿੱਖ ਧਰਮ ਨੂੰ, ਮਤਲਬ ਫੋਟੋ ਲੱਗੀ ਗੁਰੂ ਨਾਨਕ ਸਾਹਿਬ ਦੀ। ਪਹਿਲੋਂ ਜਦੋਂ ਇਹਨਾਂ ਈਸਾਈ ਧਰਮ ਮੰਨਣਾ ਸ਼ੁਰੂ ਕੀਤਾ, ਆਪਾਂ ਮਾੜਾ ਨਹੀਂ ਕਹਿੰਦੇ, ਧਰਮ ਸਾਰੇ ਸਾਂਝੇ ਆ, ਸਾਰੇ ਇੱਕ ਸੱਚ ਦਾ ਪ੍ਰਚਾਰ ਕਰਦੇ, ਇੱਕ ਅਕਾਲ ਪੁਰਖ ਸਾਹਿਬ ਪਰਮਾਤਮਾ ਦਾ ਪ੍ਰਚਾਰ ਕਰਦੇ, ਵਧੀਆ ਗੱਲ ਕਰਨਾ ਚਾਹੀਦਾ। ਪਰ ਜੇਕਰ ਕੋਈ ਇੱਕ ਧਰਮ ਨੂੰ ਛੱਡ ਕੇ ਦੂਜੇ ਨੂੰ ਮੰਨਣਾ ਸ਼ੁਰੂ ਕਰਦਾ, ਦੂਜੇ ਵੱਲ ਜਾਂਦਾ ਵਾ, ਤੇ ਉਹ ਪਹਿਲੇ ਨੂੰ ਜੇਕਰ ਉਹ ਆਪਣੇ ਘਰ ਫੋਟੋਆਂ, ਆਪਾਂ ਪਿੰਡ ਦੇ ਗ੍ਰੰਥੀ ਸਿੰਘ ਨੂੰ, ਗ੍ਰੰਥਾ ਸਿੰਘ ਨੂੰ ਕਹਿੰਦੇ ਬਾਬਾ ਜੀ ਆ ਲਓ ਜੀ, ਆਪਾਂ ਵੀ ਮਤਲਬ ਫਿਰ ਗਏ ਇਧਰੋਂ ਆਪਣੇ ਮਤਲਬ ਮੂਲ ਤੋਂ ਆਪਾਂ ਭੱਜ ਚੁੱਕੇ ਆ ਆਪਾਂ, ਮਤਲਬ ਇਹ ਤੁਸੀਂ ਗੁਰਦੁਆਰਾ ਸਾਹਿਬ ਰੱਖ ਦਿਓ, ਜਾਂ ਕਿਸੇ ਆਪਣੇ ਸਿੱਖ ਭਰਾ ਨੂੰ ਕਹਿੰਦੇ ਬਾਬਾ ਜੀ ਤੁਸੀਂ ਆਪਣੇ ਘਰ ਲਾ ਲਓ ਜੀ, ਆਪਾਂ ਇਧਰੋਂ ਭੱਜ ਚੁੱਕੇ ਆ ਜੀ, ਆਪਾਂ ਮਤਲਬ ਗਲਤ ਬੰਨੇ ਹੁਣ ਪੈਰਾ ਸਾਡਾ ਹੋ ਗਿਆ। ਤੇ ਸਾਡਾ ਇਹ ਸਾਨੂੰ ਕਿਹਨੇ ਕਾਨੂੰਨ ਦਿੱਤਾ ਵੀ ਆਪਾਂ ਉਹਨਾਂ ਨੂੰ ਸਾੜ ਕੇ ਤੇ ਸਵਾਹ ਜਿਹੜੀ ਰੂੜੀ ਤੇ ਸੁੱਟ ਆਓ?
ਪਹਿਲਾਂ ਪਾੜੀਆਂ, ਰੂੜੀ ਸੁੱਟਿਆ,
ਪਹਿਲਾਂ ਉਹਨੂੰ ਪਾੜਿਆ ਵਾ, ਫਿਰ ਸਾੜ ਕੇ ਸਵਾਹ ਜਿਹੜੀ ਉਹ ਸੁੱਟ ਕੇ ਆਏ ਆ। ਇਹ ਉਹਦੀ ਬੇਟੀ ਕਹਿ ਰਹੀ ਆ ਕਿ ਮੇਰੀ ਮੰਮਾ ਨੇ ਘਰ ਫੋਟੋਆਂ ਸਾੜੀਆਂ। ਜੇ ਕਿ ਉੱਥੇ ਪਿੰਡ ਸਾਰਾ ਇਕੱਠਾ ਹੋ ਕੇ ਉਹ ਬੀਬੀ ਦੇ ਦਿਵਾਲੇ ਹੋਇਆ ਸੀ, ਜੇ ਕਿਸੇ ਬੰਦੇ ਨੇ ਉਹ ਇਤਲਾਹ ਕਰਤੀ ਆ ਕਿ ਇੱਥੇ ਪਿੰਡ ਸਾਰਾ ਉਹ ਬੀਬੀ ਦੇ ਦਿਵਾਲੇ ਹੋਇਆ ਵਾ, ਕੋਈ ਘਟਨਾ ਨਾ ਹੋ ਜੇ ਗਲਤ, ਬੀਬੀ ਨੂੰ ਨੁਕਸਾਨ ਨਾ ਪਹੁੰਚ ਜੇ, ਤੇ ਇਸ ਕਰਕੇ ਜੇ ਕਿਸੇ ਨੇ ਇਨਫੋਰਮ ਕਰਤਾ ਪੁਲਿਸ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੇ ਜਾ ਕੇ ਉੱਥੇ ਮੌਕੇ ਤੇ ਬੀਬੀ ਨੂੰ ਫੜ ਲਿਆ ਵਾ, ਲੈ ਆਂਦਾ ਵਾ, ਤੇ ਫਿਰ ਹੁਣ ਪੁਲਿਸ ਪ੍ਰਸ਼ਾਸਨ ਇਹ ਮੰਗ ਕਰ ਰਿਹਾ ਕਿ ਉਹ ਬੰਦਾ ਲਿਆਓ ਜੀ। ਜੇ ਕੋਈ ਇਨਫੋਰਮ ਕਰਦਾ ਜ਼ੁਲਮ ਹੋਣ ਲੱਗਿਆ ਜਾਂ ਜ਼ੁਲਮ ਹੋ ਚੁੱਕਾ, ਜੇ ਕੋਈ ਇਨਫੋਰਮ ਕਰਦਾ, ਪੁਲਿਸ ਦੀ ਮਦਦ ਕਰਦਾ, ਫਿਰ ਉਹ ਲਾਸਟ ਤੱਕ ਉਹਨੂੰ ਮਤਲਬ ਇੰਨਾ ਕੁ ਘਸੀਟਿਆ ਜਾਂਦਾ ਕਿ ਉਹ ਮਤਲਬ ਉਹ ਭੱਜ ਜਾਏ ਆਪਣੇ।
ਦਬਾਇਆ ਜਾਂਦਾ ਕਿ ਯਾਨੀ ਕਿ ਗਾਂਹ ਕੋਈ ਕਾਰਵਾਈ। ਜਦੋਂ ਬੰਦਾ ਐਕਸੀਡੈਂਟ ਹੋਣ ਦੇ ਨਾਲ ਕੋਈ ਸੜਕ ਤੇ ਡਿੱਗ ਪੈਂਦਾ, ਉਹਨੂੰ ਤਾਂ ਨਹੀਂ ਚੁੱਕਦੇ ਕਿ ਉਲਟਾ ਪੁਲਿਸ ਨੇ ਉਹਨੂੰ ਕ੍ਰਿਟਿਸਾਈਜ਼ ਦੇਣਾ ਕਿ ਤੂੰ ਮਾਰਿਆ ਇਹਨੂੰ। ਹਾਂਜੀ, ਤੇ ਤਾਂ ਕਰਕੇ ਲੋਕ ਇਤਲਾਹ ਨਹੀਂ ਦਿੰਦੇ। ਹੁਣ ਇਤਲਾਹ ਵਾਲੇ ਬੰਦੇ ਨੂੰ ਲੱਭਣ ਦਾ ਆ। ਇੱਥੇ ਜਿਹੜਾ ਕਾਨੂੰਨ ਕਹਿੰਦਾ ਵਾ ਕਿ ਪੁਲਿਸ ਪ੍ਰਸ਼ਾਸਨ ਵੀ
ਜਦੋਂ ਪਿੰਡ ਬਿਆਨ ਦੇ ਰਿਹਾ, ਇਹ ਮਾਈਆਂ ਸਾਰੀਆਂ ਬਿਆਨ ਦੇ ਰਹੀਆਂ, ਜਦੋਂ ਪਿੰਡ ਦੀ ਸੰਗਤ ਬਿਆਨ ਦੇ ਰਹੀ ਆ ਕਿ ਇਹਨੇ ਇਹ ਜ਼ੁਲਮ ਕੀਤਾ ਵਾ, ਇਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਆ।
ਆਵੇ ਆ ਭੈਣ ਤੂੰ ਬੜਾ ਬੋਲੀ ਆ ਭੈਣ ਆ ਤੂੰ ਪੁੱਤ
ਜਿਵੇਂ ਕਿ ਆਪ ਸਾਧ ਸੰਗਤ ਨੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੇਰੇ ਵੱਲੋਂ ਬੇਨਤੀ ਆ ਵੀ ਇਹ ਮਸੀਹ ਨੂੰ ਮੰਨਦੇ ਆ, ਇਹਦੇ ਸਿੰਘ ਕੌਰ ਨਹੀਂ ਲੱਗਣਾ ਚਾਹੀਦਾ, ਠੀਕ ਆ? ਇਹ ਮਸੀਹ ਨੂੰ ਮੰਨਦੀ ਆ, ਬਸ ਇਹਦਾ ਕੱਲਾ ਮਸੀਹ ਤੇ ਆਪਣਾ ਨਾਮ ਹੀ ਇਹਦਾ ਲੱਗਣਾ ਚਾਹੀਦਾ। ਕੌਰ, ਇਹਦਾ ਰਾਸ਼ਨ ਕਾਰਡ ਸਭ ਕੁਝ ਇਹਦਾ ਸਰਕਾਰ ਵੱਲੋਂ ਬੰਦ ਹੋਣਾ ਚਾਹੀਦਾ। ਸਾਡੇ ਕੋਲ ਮਾਫੀ ਗੁਰਦੁਆਰੇ ਜਾਵੇ ਨਾਨਕਸਰ, ਉੱਥੇ ਮਾਫੀ ਮੰਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।
ਕਰਦੇ ਹੁਣ ਕਰਦੇ ਹੁਣ
ਜਿਵੇਂ ਕਿ ਜਿਹੜੀ ਪ੍ਰਸ਼ਾਸਨ ਦੇ ਸਾਹਮਣੇ ਇਹ ਪਿਤਾ ਜੀ ਨਾਲ ਨੇ ਗੱਲ ਕੀਤੀ ਵਾ ਜੀ, ਜਿਹੜੇ ਕਿ ਸਾਧ ਸੰਗਤ ਦੀ ਸੁਣਨ ਤੋਂ ਪਰੇ ਆ। ਇਹ ਉਸ ਲੜਕੀ ਦੇ ਪਿਤਾ ਜੀ ਨੇ ਜਿਨ੍ਹਾਂ ਨੇ ਗੁਰੂ ਸੋਹਰਾ ਸਾਹਿਬ ਨੇ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪੋਸਟਰ ਪਾੜੇ ਨੇ।
ਸਹੁਰਾ ਸਹੁਰਾ ਵਾ।
ਇਹਨਾਂ ਨੇ ਪ੍ਰਸ਼ਾਸਨ ਨੂੰ ਇਹ ਚੀਜ਼ ਦੱਸੀ ਵਾ ਕਿ ਦੇਖੋ ਜੀ, ਮੇਰੀ ਲੜਕੀ ਪਿਛਲੇ 5 ਸਾਲਾਂ ਤੋਂ ਮਸੀਹ ਧਰਮ ਦੇ ਵਿੱਚ ਵਾ, ਔਰ ਮਸੀਹ ਧਰਮ ਦੇ ਵਿੱਚ ਉਹ ਗਈ ਕਿਉਂ ਵਾ, ਉਹਦਾ ਕਾਰਨ ਵੀ ਇਹਨਾਂ ਨੇ ਅੰਦਰ ਬੈਠ ਕੇ ਦੱਸਿਆ ਵਾ ਕਿ ਉਹਨਾਂ ਨੂੰ ਕਿਸੇ ਪਾਸਟਰ ਪ੍ਰਤੀ ਇਹ ਗੱਲ ਕਹੀ ਗਈ ਸੀ ਕਿ ਤੇਰੇ ਜ਼ਰੂਰੀ ਨਹੀਂ ਕਿ ਸਾਨੂੰ ਆਪਾਂ ਹਰ ਟਿੱਪਣੀ ਤੇ ਇੱਕੋ ਗੱਲ ਕਰਦੇ ਆ, ਸਿੱਖਾਂ ਦਾ ਧਰਮ ਪ੍ਰਚਾਰ ਘੱਟ ਵਾ। ਬਿਲਕੁਲ ਘੱਟ ਨਹੀਂ ਆ, ਸਾਡੀ ਸੋਚ ਗੰਦੀ ਵਾ, ਸਾਡੇ ਆਪਣੇ ਪੱਲੇ ਕੁਝ ਨਹੀਂ ਆ। ਅਸੀਂ ਸੋਚੀਏ ਵਿਚਾਰੀਏ ਫਿਰ ਪੈਰ ਧਰੀਏ। ਇਹ ਕੁੜੀ ਨੇ ਬਿਲਕੁਲ ਇਹ ਚੀਜ਼ ਜਦੋਂ ਵੇਖੀ ਆ ਕਿ ਗੁਰੂ ਨਾਨਕ, ਇਹ ਹੁਣ ਜਦੋਂ ਚਰਚ ਜਾਂਦੀ 5 ਸਾਲ, ਇਹਦਾ ਲਗਾਵ, ਇਹਦਾ ਧਿਆਨ ਚਰਚ ਦੇ ਵਿੱਚ ਵਾ। ਇਹਨੂੰ ਜਦੋਂ ਵੇਖਿਆ, ਇਹਨੂੰ ਗੁਰੂ ਨਾਨਕ ਪਾਤਸ਼ਾਹ ਦੀਆਂ ਫੋਟੋਆਂ ਵਾ, ਕਿਉਂਕਿ ਜਦੋਂ ਉਹਨਾਂ ਦੇ ਧਰਮ 'ਚ ਸਿਖਾਇਆ ਜਾਂਦਾ ਵਾ ਕਿ ਸਭ ਤੋਂ ਸ਼ੁੱਧ ਤੇ ਸਭ ਤੋਂ ਉੱਚਾ, ਸਭ ਤੋਂ ਪਵਿੱਤਰ ਹੀ ਮਸੀਹ ਧਰਮ ਵਾ, ਬਾਕੀ ਸਾਰਿਆਂ ਨੂੰ ਨਿੰਦਿਆ ਜਾਂਦਾ ਵਾ।
ਹਾਂ,
ਉਸ ਪ੍ਰਤੀ ਉਹਦੇ ਅੰਦਰ ਜੋ ਡਾਟਾ ਫਿੱਟ ਕੀਤਾ ਵਾ, ਉਹਨੂੰ ਗੁਰੂ ਨਾਨਕ ਪਾਤਸ਼ਾਹ ਦੀਆਂ ਫੋਟੋਆਂ ਨਹੀਂ ਜੋ ਲੱਗੀਆਂ ਚੰਗੀਆਂ, ਉਹਨੇ ਪਹਿਲਾਂ ਚੁੱਕ ਕੇ ਬਾਹਰ ਸੁੱਟੀਆਂ, ਫਿਰ ਉਹਨੇ ਪਾੜੀਆਂ ਤੇ ਫਿਰ ਉਹਨੇ ਸੰਸਕਾਰ ਕਰਕੇ ਉਹਦੀ ਜਿਹੜੀ ਖਾਕ ਵਾ ਰੂੜੀ ਤੇ ਸੁੱਟੀ ਵਾ, ਜਿਹਦੇ ਨਾਲ ਸਾਡੀਆਂ ਮਾਨਸਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਵਾ। ਅਸੀਂ ਇਹ ਅਪੀਲ ਕਰਦੇ ਹਾਂ ਸਾਰੀ ਸਾਧ ਸੰਗਤ ਅੱਗੇ, ਲੋਕੀ ਇਹ ਕਹਿੰਦੇ ਨੇ ਵੀ ਉਹਨੇ ਗਲਤੀ ਕੀਤੀ, ਗਲਤੀ ਮੰਨ ਲਈ। ਗਲਤੀ ਕੀ ਹੁੰਦੀ ਵਾ? ਗਲਤੀ ਉਹ ਹੁੰਦੀ ਵਾ ਵੀ ਇੱਕ ਬੰਦਾ ਰੋਡ ਤੇ ਤੁਰਿਆ ਜਾਣ ਡਿਆ ਵਾ, ਉਹਨੇ ਮੂੰਹ ਤਾਂ ਚੁੱਕਿਆ, ਉਹਦਾ ਠੇਡਾ ਲੱਗ ਗਿਆ, ਜਾਣੇ ਅਣਜਾਣੇ ਡਿੱਗ ਗਿਆ। ਉਹ ਗਲਤੀ ਕਦੀ ਨਹੀਂ ਹੁੰਦੀ ਵੀ ਜਿਹੜੀ ਜਾਣ ਕੇ ਕੀਤੀ ਹੋਵੇ। ਇਹ ਲੜਕੀ ਨੇ ਜਾਣ ਕੇ ਗਲਤੀ ਕੀਤੀ ਵਾ, ਇਹਦੀ ਜਿਹੜੀ ਸਜ਼ਾ ਬਣਦੀ ਆ ਉਹਦੇ 200% ਬਣਨੀ ਚਾਹੀਦੀ ਆ ਜੀ।